ਨਾਕੇਬੰਦੀ ਦੌਰਾਨ ਪੁਲਿਸ ਮੁਲਾਜ਼ਮ ਤੇ ਹਮਲਾ ਮੋਟਰਸਾਈਕਲ ਸਵਾਰਾਂ ਨੇ ਦਿੱਤਾ ਵਾਰਦਾਤ ਨੂੰ ਅੰਜਾਮ ਇੱਕ ਮੁਲਜ਼ਮ ਨੂੰ ਕੀਤਾ ਕਾਬੂ ਬਾਕੀ ਫਰਾਰ ਨਸ਼ਾ ਤਸਕਰਾਂ ਦੇ ਹਮਸਲੇ ਇੰਨੇ ਵੱ ਚੁੱਕੇ ਨੇ ਕਿ ਆਮ ਲੋਕਾਂ ਤੋਂ ਬਾਅਦ ਹੁਣ ਪੁਲਿਸ ਨੋਬੇ ਟੱਚ ਨਹੀਂ ਜਾਣਦੇ ਜੀ ਹਾਂ ਇਹ ਅਸੀਂ ਨਹੀਂ ਕਹਿ ਰਹੇ ਬਲਕਿ ਅਜੇ ਹ ਇਸ ਘਟਨਾ ਤੋਂ ਪਤਾ ਚੱਲਦਾ ਹੈ ਕਿ ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਬਤਾਲਾ ਕਰਤਾਰਪੁਰ ਦਰਮਿਆਨ ਪੁਲਿਸ ਪਾਰਟੀ ਬਲੂ ਚੈਕਿੰਗ ਲਈ ਲਗਾਏ ਨਾਕੇ ਤੇ ਵਾਈਕ ਸਵਾਰਾਂ ਨੂੰ ਰੋਕਣਾ ਬਿਆਸ ਪੁਲਿਸ ਨੂੰ ਉਸ ਵੇਲੇ ਮਹੰਗਾ ਪੈ ਗਿਆ ਜਦੋਂ ਦੋ ਮੋਟਰਸਾਈਕਲ ਤੇ ਸਵਾਰ ਕਰੀਬ 6 ਨੌਜਵਾਨਾਂ ਵੱਲੋਂ ਪੁਲਿਸ ਮੁਲਾਜ਼ਮ ਤੇ ਹਮਲਾ ਕਰ ਦਿੱਤਾ ਗਿਆ ਇਸ ਮਾਮਲੇ ਸਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਐਸ ਐਚਓ ਬਿਆਸ ਇੰਸਪੈਕਟਰ ਸ਼ਮਸ਼ੇਰ ਸਿੰਘ ਨੇ ਦੱਸਿਆ ਪੁਲਿਸ ਬਲੂ ਬਤਾਲਾ ਕਰਤਾਰਪੁਰ ਰੋਡ ਤੇ ਨਾਕਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਸੀ ਇਸ ਦੌਰਾਨ ਦੋ ਮੋਟਰਸਾਈਕਲਾਂ ਤੇ ਸਵਾਰ ਤਿੰਨ ਤਿੰਨ ਨੌਜਵਾਨ ਆਏ ਜਿੰਨਾਂ ਦੇ ਵਿੱਚ ਦੋ ਨੌਜਵਾਨਾਂ ਦੇ ਹੱਥ ਵਿੱਚ ਦਾਤਰ ਸਨ ਤੇ ਜਦੋਂ ਉਹਨਾਂ ਨੂੰ ਰੋਕਣਾ ਚਾਇਆ ਤਾਂ ਉਹਨਾਂ ਵੱਲੋਂ ਸਾਡੇ ਉੱਪਰ ਹਮਲਾ ਕਰ ਦਿੱਤਾ ਗਿਆ ਤੇ ਇਸ ਤੋਂ ਬਾਅਦ ਇੱਕ ਮੁਲਜ਼ਮ ਨੂੰ ਕਾਬੂ ਕਰ ਲਿਆ ਗਿਆ ਤੇ ਬਾਕੀ ਫਰਾਰ ਹੋ ਗਏ ਨੇ ਜਿਨ੍ਹਾਂ ਦੀ ਭਾਲ ਜਾਰੀ ਹੈ ਇਸ ਮੌਕੇ ਹੋਰ ਕੀ ਗਲਵੱਟ ਹੋਈ ਹੈ ਸੁਣੋ ਪੂਰੀ ਖਬਰ ਇਹ ਮੁਕੱਦਮਾ ਨੰਬਰ 153 ਬੜਾ 25 ਜੇਰ 109 132 200 2121 2122 ਤੇ 2129 61 85 ਐਨਵੀ ਸੈਕਟਰ ਦਾ ਦਰਜ ਕੀਤਾ ਗਿਆ ਵਾ थाना ਬਿਆਸ ਜਿਸ ਵਿੱਚ ਚਕਤੂਸ਼ੀ ਹਰਦੇਵ ਸਿੰਘ ਦੇ ਬਾਸਾਨੋ ਸਜੀਤ ਸਿੰਘ ਵਾਸੀ ਫਰੂਲਾ थाना ਪਹਨੇ ਮੇਖਾ ਪਾਸੋਂ 308 ਗ੍ਰਾਮ ਹਿਰੋਇਨ ਜਿਹੜੀ ਰਿਕਵਰ ਕਰਕੇ ਜਿਹੜਾ ਮਕਦਮਾ ਦਰਜ ਕੀਤਾ ਗਿਆ ਤੇ ਜਿਸ ਦੇ ਦੌਰਾਨ ਮੁਲਾਜ਼ਮਾਂ ਦੇ ਨਾਲ ਦੋਸ਼ੀਆਂ ਦੇ ਜਿਹੜੇ ਉਸ ਦਿਨ ਸਾਥੀ ਦੋਸ਼ੀ ਸੀ ਜਿਹੜੇ ਜਿਨ੍ਹਾਂ ਨੇ ਝੜਪੀ ਕੀਤੀ ਆ ਤੇ ਸਾਡੇ ਮੁਲਾਜ਼ਮ ਅਸ਼ਦੀਪ ਸਿੰਘ ਜ਼ਖਮੀ ਵੀ ਹੋਏ ਨੇ ਜਿਨ੍ਹਾਂ ਦੇ ਜੋ ਜੀਰੇ ਇਲਾਜ ਨਹੀਂ ਤੇ ਬਾਕੀ ਸਾਥੀ ਜਿਹੜਾ ਵੀ ਉਹ ਛੜਪ ਦੇ ਵਿੱਚ ਭਜਨ ਵਿੱਚ ਕਾਮਯਾਬ ਹੋ ਚੁੱਕੇ ਨੇ ਮੌਕੇ ਤੋਂ ਹੋ ਗਏ ਸੀ ਬਟ ਇਹਨਾਂ ਦਾ ਮੇਨ ਜਿਹੜਾ ਕੇਸ ਦੇ ਪਾਸੋਂ ਰਿਕਵਰੀ 308 ਗ੍ਰਾਮ ਹੋਈ ਹੈ ਉਹਦੇ ਗ੍ਰਾਫ ਪਰਚਾ ਦਰਜ ਕਰਕੇ ਜੁਰਮਾਨਾ ਅਦਾਲਤ ਵਿੱਚ ਪੇਸ਼ ਕਰਕੇ ਜੁਰਮਾਨਾ ਹਾਸਲ ਕੀਤਾ ਹੈਗਾ ਜੁਰਮਾਨਾ ਪਰ ਚੱਲ ਰਿਹਾ ਹੈ ਬਾਕੀ ਵੀ ਇਸ ਦੇ ਸਾਥੀ ਜਿਹੜੇ ਆ ਆਇਡੈਂਟੀਫਾਈ ਹੋ ਚੁੱਕੇ ਨੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਜਿਹੜਾ ਭਾਈ ਗ੍ਰਫਤਾਰ ਕੀਤਾ ਜਾਵੇਗਾ ਦਸ ਲੱਖਾਂ ਪਰਚੇ ਪਚਾਏ ਕੀ ਗੱਲ ਸਰ ਲੋਸ਼ੀ ਦੇ ਖਿਲਾਫ ਹੋਰ ਵੀ ਪਰਚੇ ਦਰਜ ਹੈਗੇ ਨਹੀਂ ਇਹ ਇਹ ਦੋਸ਼ੀ ਜੀ ਬਾਰਲੇ ਡਿਸਟ੍ਰਿਕਟਸ ਵੰਦਤੇ ਉਥੋਂ ਵੀ ਇਹ ਰਿਕਾਰਡ ਚੱਕਰਾ ਕੇ ਤੇ ਮਗਵਾਇਆ ਜਾਂਦੇ ਕੀ ਕੁਝ ਬਰਾਮਦ ਹੋਇਆ ਇਹਨਾਂ ਕੋਲ ਉਹਨਾਂ ਦੇ ਕੋਲ ਫਿਲਹਾਲ ਜੀ 308 ਗ੍ਰਾਮ ਹਿਰੋਇਨ ਦੀ ਜਿਹੜੀ ਭਾਰੀ ਮਾਤਰਾ ਵਿਚਰ ਹੋਣ ਦੀ ਮਾਤਰਾ ਜਿਹੜੀ ਆ ਵੀ ਬਰਾਮਦ ਹੋਈ ਆ ਜ ਜੇ ਨੂੰ ਸਾਡੇ ਮੁਲਾਜ਼ਮਾਂ ਨੇ ਐਸਆਈ ਸਦੂਲ ਸਿੰਘ ਦੀ ਰਵਾਈ ਵਿੱਚ ਪਾਰਟੀ ਨੇ ਬੜੀ ਦਲੇਰੀ ਤੇ ਹਿੰਮਤ ਨਾਲ ਦੋਸ਼ੀ ਇੱਕ ਨੂੰ ਕਾਬੂ ਕਰਕੇ ਤੇ ਰਿਕਵਰੀ ਜਿਹੜੀ ਕੀਤੀ ਗਈ ਆ ਸਰਕਾਰ ਦਾ ਕਹਿ ਰਿਹਾ ਇਹ ਜੁੱਧ ਨਸ਼ੇ ਵਿਰੁੱਧ ਅਸੀਂ ਖਤਮ ਕਰ ਚੁੱਕੇ ਪਰ ਇਹ ਕਿਥੋਂ ਆ ਰਹੇ ਨੇ ਇਹਦੇ ਜਿਹੜਾ ਵੀ ਬਚੂਗਾ ਜਿਹੜਾ ਵੀ ਕੋਈ ਦੋਸ਼ੀ ਰਹੂਗਾ ਜਾਂ ਕੋਈ ਕੰਮ ਕਰੂਗਾ ਫੁਜਿਆ ਉਸ ਨੂੰ ਜਲਦ ਇਸੇ ਤਰ੍ਹਾਂ ਹੀ ਰਿਕਵਰੀ ਕਰਕੇ ਉਸ ਪਾਸੋਂ ਵੀ ਤੇ ਪਰਚੇ ਦਰਜ ਕੀਤੇ ਜਾਣਗੇ ਜਿਸ ਲਖਾਂ ਪਿਛਾ ਪਚਾਇਆ ਜਾਏਗਾ ਕੱਲੇ ਐਨਡੀਪੀਐਸ ਦੇ ਕਿ ਹੋਰ ਵੀ ਮੁਕਦਮੇ ਹੈ ਜਿਹੜੇ ਕਿ ਤੁਸੀਂ ਦਰਜ ਕਰ ਰਹੇ ਹੋ ਮੈਂ ਤਾਂ ਫਿਲਹਾਲ ਇਹਦੀ ਕੋਈ ਰਿਕਵਰੀ ਹੋਈ ਆ ਜੋ ਝੜਪ ਹੋਈ ਆ ਸਾਡੇ ਮੁਲਾਜ਼ਮ ਦੇ ਜਿਹੜੇ ਇੰਜਰ ਕੀਤਾ ਉਸ ਮੁਤਾਬਕ ਜਿਹੜੇ ਇਸ ਤੇ ਕਾਰਵਾਈ ਕੀਤੀ ਗਈ ਹੈ ਮੁਲਾਜ਼ਮ ਇਸ ਟਾਈਮ ਕਿੱਥੇ ਮੁਲਾਜ਼ਮ ਜਿਹੜੇ ਇਲਾਜ ਹੈ ਜੋ ਸਿਬੋ ਹਸਪੀਟਲ ਨੇ ਆਪਣੇ ਕੋਈ ਗੁੱਦੀਆਂ ਸਟਾ ਸਟਾਂ ਕਹਿ ਸਕਦੇ ਕੋਈ ਹੋਰ ਤਿੱਖੀਆਂ ਵੀ ਕਹਿ ਸਕਦੇ ਨਹੀਂ ਥੋੜੇ ਸਟਾ ਗਰੀਵਸ ਲੱਗੇ ਆ ਨੇ ਥੋੜੀਆਂ ਤੇ ਉਹਨਾਂ ਦੇ ਜਿਹੜੇ ਇਲਾਜ ਨੇ ਹੋਰ ਵੀ ਕੋਈ ਇੰਜਰ ਕੀਤਾ ਕੀ ਇਕੱਲਾ ਨਹੀਂ ਇੱਕ ਮੁਲਾਜ਼ਮ ਇੰਜਰ ਹੋਇਆ ਨੇ ਜਿਨੇ ਬੜੀ ਬਹਾਦਰੀ ਨਾਲ ਮੁਕਾਬਲਾ ਕੀਤਾ ਸਾਡੀ ਮੁਲਾਜ਼ਮਾ ਨੇ ਤੇ ਇੱਕ ਦੋਸ਼ੀ ਨੇ ਜਦੋਂ ਪਾਸ ਮੈਂ ਰਿਕਵਰੀ ਸੀ ਜਿਹਨੂੰ ਫੜਿਆ ਗਿਆ ਨੂੰ ਭਜਣ ਤੋਂ ਬਿਲਕੁਲ ਵੀ ਇਹਨੂੰ ਭਜਣ ਨਹੀਂ ਦਿੱਤਾ ਬਾਕੀ ਚਲੋ ਫਿਲਹਾਲ ਬਾਕੀ ਮਲਾਜਮ ਜਵਾਦ ਹੁਣ ਕਰਕੇ ਦੋਸ਼ੀ ਜਿਹੜੇ ਆ ਭਜਨ ਵਿੱਚ ਕੋਈ ਗਾਮਜਾਬ ਹੋ ਗਏ ਸੀ ਬਟ ਉਹਨਾਂ ਨੂੰ ਵੀ ਡਿਟੇਫਾਈ ਕੀਤਾ ਗਿਆ ਉਹ ਵੀ ਜਲਦ ਸਾਡੇ ਹਸਤ ਵਿੱਚ ਹੋਣਗੇ ਚੜਦੀ ਕਲਾ ਟਾਈਮ ਟੀਵੀ ਲਈ ਬਾਬਾ ਬਕਾਲਾ ਸਾਹਿਬ ਤੋਂ ਬਲਰਾਜ ਸਿੰਘ ਰਾਜਾ ਦੀ ਵਿਸ਼ੇਸ਼ ਰਿਪੋਰਟ ਸਬਸਕ੍ਰਾਈਬ ਕਰੋ ਚੜਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ ਥਿਸ ਪ੍ਰੋਗਰਾਮ ਇਸ ਸਪਾਂਸਰਡ ਬਾਈ ਦ ਸਿੰਗਲਰ ਆਫਿਸ ਬੇਕਰਸਫੀਲਡ ਫੋਰ 올 ਯਰ ਇਮੀਗ੍ਰੇਸ਼ਨ ਫੈਮਲੀ ਲਾ ਨੀਡਸ कोड اور سکین کیو ار کوڈ ٹو کانٹیکٹ اس رودس انک ملین مائلز ودスマائل اور سکین کیو ار کوڈ ٹو کانٹیکٹ اس تبائی انڈین کزین ٹریسی فائن اوتھینٹک انڈین کزین ان ٹریسی اور سکین کیو ار کوڈ ٹو کانٹیکٹ اس سیمی ویلی فیملی ڈینٹل آفس اور سکین کیو ار کوڈ ٹو کانٹیکٹ